ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ YouTube channel Sekhon Dairy Farm Moom ਦੇ ਵਿੱਚ। ਦੋਸਤੋ, ਅੱਜ ਨਾ ਕੁਝ ਨਗ ਬੱਕਰੀਆਂ ਦੇ ਸੇਲ ਆ ਤੇ ਇਹ ਆਪਣੇ ਪਿੰਡ ਹੀ ਨੇ, ਕਿਉਂਕਿ ਬਾਈ ਜੀ ਦਾ ਗੁਜ਼ਾਰਾ ਜਿਹੜਾ ਬੱਕਰੀਆਂ ਦੇ ਨਾਲ ਹੀ ਚੱਲਦਾ ਸੀ। ਮੈਂ ਦੱਸਣਾ ਚਾਹੁੰਦਾ, ਦੋਨੇ ਜੀ ਸੀਗੇ, ਬਾਈ ਜੀ ਦੀ ਕਿਸੇ ਕਾਰਨ ਕਰਕੇ ਜਿਹੜੀ ਮੌਤ ਹੋ ਗਈ ਆ ਤੇ ਉਹ ਜਿਹੜੀ ਘਰੋਂ ਆ ਭੈਣ ਉਹ ਇਕੱਲੀ ਰਹਿ ਗਈ ਆ। ਤੇ ਇਸ ਕਰਕੇ ਆਪਣੇ ਨਾ ਨੇੜੇ ਘਰਾਂ ਦੇ ਨੌਜਵਾਨਾਂ ਨੇ ਕਿਹਾ ਵੀ ਚਲੋ ਇਹ ਬੱਕਰੀਆਂ ਜਿਹੜੀਆਂ ਸਾਰੀਆਂ ਵੇਚ ਕੇ ਉਹਨਾਂ ਦੇ ਘਰਾਂ ਘਰਾਂ ਦੀ ਜਿਹੜੀ ਛੱਤ ਆ ਉਹਨੂੰ ਚੇਂਜ ਚੂੰਜ ਕਰ ਦਾਂਗੇ। ਤੇ ਇਹ ਬੱਕਰੀਆਂ ਸਾਰੀਆਂ ਵਿਕਾਊ ਨੇ, ਇੱਕ ਮਜਬੂਰੀ ਕਾਰਨ ਜਿਹੜੀਆਂ ਇਹ ਵਿਕਾਊ ਨੇ। ਜਿਹੜਾ ਵੀ ਵੀਰ ਖਰੀਦਣਾ ਚਾਹੁੰਦਾ, ਆਪਾਂ ਵੀਡੀਓ ਦੇ ਵਿੱਚ ਨੰਬਰ ਦੇਵਾਂਗੇ, ਸੰਪਰਕ ਕਰ ਸਕਦੇ ਹੋ। ਪਿੰਡ ਮੂਮ ਆ ਦੋਸਤੋ ਤੇ ਜ਼ਿਲ੍ਹਾ ਬਰਨਾਲਾ ਗਾ। ਮਹਿਲ ਕਲਾਂ ਤੋਂ ਸੱਤ ਕਿਲੋਮੀਟਰ ਆ, ਅਠੂਰ ਦੇ ਵੀ ਨੇੜੇ ਆ ਤੇ ਆਪਣੇ ਰਾਏਕੋਟ ਤੋਂ ਵੀ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ ਇਹ ਸਾਰੀਆਂ ਪੱਠਾਂ ਗੱਭਣ ਨੇ, ਇੱਕ ਇਹਨਾਂ ਦੇ ਵਿੱਚ ਬੱਕਰਾ ਗਾ। ਦੇਖ ਸਕਦੇ ਹੋ ਸਾਰੀਆਂ ਹੀ ਗੱਭਣ ਆ ਇਹ ਤੇ ਸੂਣ 'ਚ ਥੋੜ੍ਹਾ ਥੋੜ੍ਹਾ ਸਮਾਂ ਰਹਿੰਦਾ ਇਹਨਾਂ ਦੇ। ਤੇ ਇਹ ਇੱਕ ਬੱਕਰਾ ਗਾ ਵਿੱਚ ਕਾਲਾ। ਜਿਹੜੇ ਵੀਰ ਨੂੰ ਸਮਝ ਹੋਊ ਆਪਦੀ ਸਮਝ ਦੇ ਨਾਲ ਜਾਣੀ ਦੀ ਪੈਸੇ ਦੇ ਕੇ ਤੁਸੀਂ ਇਹ ਖਰੀਦ ਸਕਦੇ ਹੋ। ਤੇ ਇਹਦੇ 'ਚ ਕੋਈ ਬਾਹਲਾ ਉਹ ਇਹ ਨਾ ਸੋਚੇ ਵੀਰ ਕੋਈ ਵੀ ਮੁਨਾਫੇ ਲਈ ਮੈਂ ਲੈਣੀ ਆ। ਜਿਹੜਾ ਵੀ ਵੀਰ ਘਰੇ ਰੱਖਣ ਲਈ ਖਰੀਦਣਾ ਚਾਹੁੰਦਾ ਤਾਂ ਸੋਹਣੀਆਂ ਨੇ। ਤੇ ਬਾਈ ਦਾ ਇਹਨਾਂ ਦੇ ਨਾਲ ਗੁਜ਼ਾਰਾ ਚੱਲਦਾ ਸੀ ਤੇ ਘਰੇ ਰੱਖੀਆਂ ਵੀ ਸੀ, ਘਰੇ ਹੀ ਇਸ ਤਰ੍ਹਾਂ ਪੱਠੇ ਲਿਆ ਕੇ ਇਹਨਾਂ ਨੂੰ ਪਾ ਦਿੰਦਾ ਸੀ ਤੇ ਇਹ ਵਿਚਾਰੀਆਂ ਖਾ ਲੈਂਦੀਆਂ ਸੀ ਤੇ ਅੱਗੇ ਬੱਚੇ ਬੁੱਚੇ ਵੇਚ ਦਿੰਦਾ ਸੀ ਵਿੱਚੋਂ। ਹੁਣ ਜੋ ਵੀ ਭੈਣ ਭਰਾ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਪਿੰਡ ਮੂਮ, ਜ਼ਿਲ੍ਹਾ ਬਰਨਾਲਾ। ਧੰਨਵਾਦ ਸਾਰੇ ਦੋਸਤਾਂ ਦਾ ਆਪਣੇ ਲਈ ਜੁੜਨ ਲਈ।